ਕਲਕੀ ਅਵਤਾਰ ਦਾ ਜ਼ਿਕਰ ਦੱਸਿਆ ਹੈ, ਭਲ ਭਾਗ ਭਇਆ ਇਹ ਸੰਭਲ ਕੇ ਹਰਜੂ ਹਰਮੰਦਰ ਆਵੇਂਗੇ। ਸਿੱਧਾ ਜ਼ਿਕਰ ਦਿੱਤਾ ਗੁਰੂ ਸਾਹਿਬ ਜੀ ਨੇ। ਉਹਦੇ ਲੱਛਣ ਦੱਸੇ ਆ ਯੁੱਗ ਦੇ, ਵੀ ਯੁੱਗ ਕਿਵੇਂ ਬਦਲੇਗਾ, ਕਿ ਕਿਸ ਤਰ੍ਹਾਂ ਦੀ, ਮਤਲਬ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਪਾਂ ਟਾਈਮ ਪੀਰੀਅਡ ਦੇਖਦੇ ਹਾਂ 1708 ਤੱਕ ਦਾ, ਤੁਸੀਂ ਦੱਸੋ ਵੀ ਉਸ ਸਮੇਂ ਦੀ ਕਿਹੜੀ ਐਸੀ ਪੁਸਤਕ ਹੈ ਜਿਹਦੇ ਵਿੱਚ ਇਹ ਲਿਖਿਆ ਹੋਵੇ ਕਿ ਪਿਤਾ ਆਪਣੀ ਪੁੱਤਰੀ ਨਾਲ ਸੇਜ ਸਾਂਝੀ ਕਰ ਰਿਹਾ, ਭੈਣ ਆਪਣੇ ਭਰਾ ਨਾਲ ਸੇਜ ਸਾਂਝੀ? ਕੋਈ ਇੱਕ ਲਿਖਤ ਦੇ ਦਿਓ। ਗੁਰੂ ਸਾਹਿਬ ਜੀ ਨੇ ਉਹ ਲੱਛਣ ਸਾਨੂੰ ਲਿਖ ਕੇ ਦਿੱਤੇ ਤੇ ਅੱਜ ਉਹ ਸਾਰੇ ਲੱਛਣ ਅਸੀਂ ਦੇਖ ਰਹੇ ਹਾਂ, ਸਮਾਜ ਦਾ, ਸਾਡੀਆਂ ਅਖਬਾਰਾਂ ਦਾ, ਸਾਡੇ ਮੀਡੀਆ ਦਾ ਹਿੱਸਾ ਹੈ। ਸੋ ਭਵਿੱਖਤ ਬਚਨ ਨੇ। ਗੁਰੂ ਸਾਹਿਬ ਜੀ ਨੇ ਉਹਦੇ ਵਿੱਚ ਕਲਕੀ ਅਵਤਾਰ ਦੇ ਵਿੱਚ ਆਪਣੇ ਆਉਣ ਦਾ ਜ਼ਿਕਰ ਦੱਸਿਆ ਕਿ ਪਰਮੇਸ਼ਰ ਨੇ ਪ੍ਰਗਟ ਹੋਣਾ ਤੇ ਪਰਮੇਸ਼ਰ ਪ੍ਰਗਟ ਹੁੰਦਾ ਆਇਆ, ਪਰਮੇਸ਼ਰ ਪ੍ਰਗਟ ਹੁੰਦਾ ਆਇਆ ਜੁਗਾਂ ਜੁਗਾਂ ਦੇ। ਸਤਯੁਗ ਦੇ ਵਿੱਚ ਨਾਰਾਇਣ ਅਵਤਾਰ ਸੀ, ਤ੍ਰੇਤੇ ਦੇ ਵਿੱਚ ਭਗਵਾਨ ਰਾਮ ਜੀ ਅਵਤਾਰ ਸੀ, ਦੁਆਪਰ ਦੇ ਵਿੱਚ, ਤ੍ਰੇਤੇ ਦੇ ਵਿੱਚ ਭਗਵਾਨ ਰਾਮ ਜੀ ਅਵਤਾਰ ਸੀ, ਦੁਆਪਰ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਅਵਤਾਰ ਸੀ, ਕਲਯੁਗ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਅਵਤਾਰ ਨੇ। ਤਾਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਤਿੰਨਾਂ ਕਾਲਾਂ ਦੇ ਵਿੱਚ ਸੱਚ ਹੈ, ਕਿਉਂਕਿ ਗੁਰਬਾਣੀ ਦਾ ਜਿਹੜਾ ਸਿਧਾਂਤ ਆ ਉਹ ਅਕਾਲ ਪੁਰਖ ਦੀ, ਜੈਸੀ ਕਿ ਮੈਂ ਆਵੈ ਖਸਮ ਕੀ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਉਹ ਅਕਾਲ ਦੀ ਬਾਣੀ ਹੈ। ਗੁਰੂ ਨਾਨਕ ਅਕਾਲ ਦਾ ਸਰੂਪ ਨੇ, ਆਪ ਨਰਾਇਣ ਕਲਾਧਾਰ। ਉਹ ਬਾਣੀ ਅਕਾਲ ਦੀ ਹੈ ਤੇ ਅਕਾਲ ਦੀ ਬਾਣੀ ਦੇ ਵਿੱਚ ਕੁਝ ਵੀ ਝੂਠ ਕਿਵੇਂ ਹੋ ਸਕਦਾ? ਤੇ ਜੇ ਤੁਸੀਂ ਸੁਚੱਜੀਆਂ ਕੁਚੱਜੀਆਂ ਦੇ ਚਰਿੱਤਰਨ ਪੜ੍ਹਨੇ ਆ ਤਾਂ ਉਹ ਤੁਸੀਂ ਜਦੋਂ ਉਹਦੇ ਵਿੱਚੋਂ ਪੜ੍ਹਦੇ ਹੋ ਤਾਂ ਗੁਰੂ ਸਾਹਿਬ ਜੀ ਨੇ ਉਹਨੂੰ ਹੋਰ ਪ੍ਰਭਾਵਿਤ ਕੀਤਾ। ਤਾਂ ਇਸ ਕਰਕੇ ਜਿਹੜੇ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਜਾਂ ਉਸ ਵੇਲੇ ਦਾ ਜ਼ਿਕਰ ਆ ਜਾਂ ਉਹਦੇ ਵਿੱਚ ਜੋ ਦਲੀਲਾਂ ਦਿੱਤੀਆਂ ਹੋਈਆਂ ਨੇ, ਜੋ ਇਤਿਹਾਸ ਉਹਦੇ ਵਿੱਚ, ਜੋ ਉਹਦੇ ਵਿੱਚ ਸਾਡੇ ਕੋਲ ਸਮੱਗਰੀ ਦਿੱਤੀ ਹੋਈ ਆ, ਉਹ ਸਾਰੀ ਸਮੱਗਰੀ ਮੈਂ ਸਮਝਦਾ ਕਿ 1 ਤੋਂ ਲੈ ਕੇ 1428 ਤੱਕ ਬਿਲਕੁਲ ਇੱਕ ਇੱਕ ਅੰਗ ਦੇ ਵਿੱਚ ਜੋ ਕੁਝ ਵੀ ਲਿਖਿਆ ਉਹ ਅੱਜ ਦੇ ਸਾਡੇ ਯੁੱਗ ਦਾ ਹਿੱਸਾ ਹੈ, ਸਾਡਾ ਅੱਜ ਦਾ ਕਿਰਦਾਰ ਪੇਸ਼ ਕੀਤਾ।
1428 ਅੰਗ ਨੇ ਦਸਮ
1428।
ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦਾ 1430।
1430 ਅੰਗ ਨੇ। ਅਸਲ ਦੇ ਵਿੱਚ ਜਿਹੜੀ ਦਸਮ ਗ੍ਰੰਥ ਸਾਹਿਬ ਜੀ ਦੇ ਸੰਕਲਨ ਦੀ ਵਿਧੀ ਹੋਈ ਹੈ ਨਾ, ਦਸਮ ਗ੍ਰੰਥ ਸਾਹਿਬ ਜੀ ਦੀਆਂ ਅੱਡ ਅੱਡ ਪੋਥੀਆਂ ਸੀ। ਪੰਥ ਦੇ ਵਿੱਚ ਭਾਈ ਮਨੀ ਸਿੰਘ ਸਾਹਿਬ ਜੀ ਵੇਲੇ ਲਿਖਿਆ ਗਿਆ, ਹੋਰ ਵੀ ਹੱਥ ਲਿਖਤਾਂ ਬਾਬਾ ਦੀਪ ਸਿੰਘ ਜੀ ਦੀਆਂ ਵੀ ਮਿਲਦੀਆਂ ਨੇ। ਉਹ ਫਿਰ ਸਿੰਘਾਂ ਨੇ ਮਿਲ ਕਰਕੇ ਉਹਨਾਂ ਦੇ ਜਿਹੜਾ ਪੰਨਿਆਂ ਦਾ ਗਿਣਤੀ ਆ ਉਹ ਅੱਡ ਅੱਡ ਹੈ। ਪਰ ਸਿੰਘਾਂ ਨੇ ਮਿਲ ਕੇ ਜਦੋਂ ਸਾਡੀ ਪੰਥਕ ਸੋਧਕ ਕਮੇਟਕ ਬੈਠੀ ਤਾਂ ਹੁਣ ਦੀ ਜਿਹੜੀ ਸਾਡੀ ਛਪਾਈ ਆ ਉਹਦੇ ਵਿੱਚ ਉਹਨਾਂ ਨੇ ਨਿਯਤ ਕੀਤਾ ਕਿ ਸਾਰੀ ਸਮੱਗਰੀ ਜਿਹੜੀ ਮਿਲਾ ਕੇ 1428 ਅੰਗ, ਗੁਰੂ ਗ੍ਰੰਥ ਸਾਹਿਬ ਤੋਂ ਦੋ ਘੱਟ ਅੰਗ।
ਵੈਸੇ ਤਾਂ ਸਵਾਲ ਮੇਰੇ ਨਾ ਮਨ 'ਚ ਇੱਕ ਆ ਗਿਆ, ਆਪਾਂ ਗੱਲ ਕੰਟੀਨਿਊ ਕਰਦੇ ਰਵਾਂਗੇ। ਤੁਸੀਂ ਇੱਕ ਗੱਲ ਕਹੀ ਵੀ ਸਾਡੇ ਧਰਮ ਤੇ ਜਿਹੜੀ ਆ ਅਸੀਂ ਆਪੇ ਗੱਲ ਕਰ ਲਾਂਗੇ, ਅਧਿਐਨ ਕਰ ਲਾਂਗੇ, ਪਰ ਤੁਸੀਂ ਵੀ ਤਾਂ ਹਿੰਦੂ ਧਰਮ ਬਾਰੇ, ਸਨਾਤਨ ਧਰਮ ਬਾਰੇ ਅਕਸਰ ਗੱਲਾਂ ਕਰਦੇ ਹੀ ਰਹਿੰਦੇ ਹੋ। ਹੁਣ ਵੀ ਤੁਸੀਂ ਕਰ ਰਹੇ ਹੋ, ਹੁਣ ਵੀ ਚਲਦੇ ਚਲਦੇ ਆਪਣੀਆਂ ਸਨਾਤਨ ਮਤ ਤੇ ਵੀ ਗੱਲਾਂ ਹੋਈਆਂ। ਤੁਸੀਂ ਰਾਮ ਅਵਤਾਰ ਦੀ ਗੱਲ ਕੀਤੀ, ਤੁਸੀਂ ਕ੍ਰਿਸ਼ਨ ਅਵਤਾਰ ਦੀ ਗੱਲ ਕੀਤੀ, ਤਾਂ ਜਿਹਨੂੰ ਤੁਸੀਂ ਵੀ PhD scholar ਹੋ, ਤੇ ਬੰਦਾ ਗੱਲ ਜਿਹਨੂੰ ਸਮਝ ਹੁੰਦੀ ਹੈ, ਜਿਹਨੂੰ ਇਤਿਹਾਸ ਦੀ ਨੌਲੇਜ ਹੁੰਦੀ ਹੈ, ਗੱਲ ਕਰ ਹੀ ਪੈਂਦਾ ਦੂਜੇ ਧਰਮ ਦੀ ਵੀ।
ਦੇਖੋ, ਆਪਣਾ ਕੁੰਵਰਜੋਤ ਜੀ, ਜਿਸ ਗੱਲ ਦਾ ਕ੍ਰਿਟਿਸਿਜ਼ਮ ਹੋਵੇ, ਉਹ ਗੱਲ ਨੂੰ ਅਸੀਂ ਕਦੀ ਨਹੀਂ ਛੇੜਦੇ। ਸਨਾਤਨ ਮਤ ਦੇ ਉੱਤੇ ਅਸੀਂ ਬੋਲਦੇ ਹਾਂ। ਸਨਾਤਨ ਮਤ ਦੇ ਉੱਤੇ ਉਹਨਾਂ ਦੇ ਮਤ ਦੇ ਹੀ ਕਿੰਨੇ ਮਤਭੇਦ ਨੇ। ਵੈਸ਼ਨਵ ਮਤ ਹੈ, ਸ਼ਿਵ ਮਤ ਹੈ, ਠੀਕ ਹੈ ਨਾ, ਅਲੱਗ-ਅਲੱਗ ਸੰਪਰਦਾਵਾਂ ਨੇ, ਬੈਰਾਗੀਆਂ ਦੀਆਂ ਸੰਪਰਦਾਵਾਂ ਨੇ, ਸੰਨਿਆਸੀਆਂ ਦੀਆਂ ਸੰਪਰਦਾਵਾਂ ਨੇ, ਉਹਨਾਂ ਦੇ ਆਪਣੇ ਵਿਧੀ ਵਿਧਾਨ ਨੇ, ਬਹਿਣਾ, ਖਾਣਾ, ਪੀਣਾ। ਕਿੱਡਾ ਰੌਲਾ ਹੁਣ ਪਿਆ ਆ ਕਥਾਵਾਚਕਾਂ ਦਾ, ਉਹਨਾਂ ਨੇ ਜਿਹੜੇ ਉਹ ਕਥਾਵਾਚਕਾਂ ਨੂੰ ਮੁੰਡਨ ਕਰ ਦਿੱਤਾ। ਉਹ ਕਹਿੰਦੇ ਕੱਲਾ ਬ੍ਰਾਹਮਣ ਦਾ ਵਿਧਾਨ ਹੈ ਕਥਾ ਜਿਹੜਾ ਬਿਆਸ ਤੇ ਬੈਠਣਾ, ਕੋਈ ਕਹਿੰਦੇ ਆ ਵੀ ਇਹ ਜਾਤੀ ਪਾਤੀ ਦਾ ਅੰਤਰ ਰੱਖਿਆ ਜਾਂਦਾ। ਮਤਲਬ ਉਹ ਕ੍ਰਿਟਿਸਿਜ਼ਮ, ਅਸੀਂ ਉਹਦੇ ਵਿੱਚ ਨਹੀਂ ਪੈਂਦੇ, ਕਿਉਂਕਿ ਉਹ ਸਿਧਾਂਤਕ ਰੂਪ ਦੇ ਵਿੱਚ ਉਹਨਾਂ ਨੂੰ ਜ਼ਿਆਦਾ ਪਕੜਿਆ। ਪਰ ਜਿਹੜਾ ਉਹ ਉੱਪਰਲਾ ਸਰੂਪ ਆ, ਜਿਹਦੇ ਵਿੱਚ ਅਸੀਂ ਸਮਰੱਥਤਾ ਦੀ ਗੱਲ ਕਰਦੇ ਹਾਂ, ਸਰਬੱਗਤਾ ਦੀ ਗੱਲ ਕਰਦੇ ਹਾਂ, ਉਹ ਤਾਂ ਫਿਰ ਸਾਰਾ ਕਲਾਵਾ ਇੱਕੋ ਹੀ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਹਿੰਦੂ ਤੁਰਕ ਕੋਊ ਰਾਫਜੀ ਇਮਾਮ ਸਾਫੀ। ਮਹਾਰਾਜ ਸਾਹਿਬ ਜੀ, ਮਹਾਰਾਜ ਕਹਿੰਦੇ ਜਿਹੜਾ ਹਿੰਦੂ ਵੀ ਹੈ, ਤੁਰਕ ਵੀ ਹੈ, ਉਹ ਜਿਹੜਾ ਸਾਡਾ ਮਾਨਸ ਕੀ ਜਾਤ ਵਾਲਾ ਇੱਕ ਇਨਸਾਨੀਅਤ ਵਾਲਾ ਧਰਮ ਆ, ਉਹ ਸਾਡਾ ਅਲੱਗ ਵਿਸ਼ਾ ਆ। ਅਸੀਂ ਇਨਸਾਨੀਅਤ ਦੇ ਰੂਪ ਤੇ ਤਾਂ ਉਹਨਾਂ ਨੂੰ ਡਿਫਾਈਨ ਕਰ ਸਕਦੇ ਹਾਂ। ਇਸਲਾਮ ਮਤ ਨੂੰ ਵੀ ਡਿਫਾਈਨ ਕਰਦੇ ਹਾਂ। ਇਸਲਾਮ ਮਤ ਦੇ ਪੈਗੰਬਰਾਂ ਨੂੰ ਸਤਿਕਾਰ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਬਾਣੀ ਵਿੱਚ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਪੀਰ, ਪੈਗੰਬਰ, ਸਾਲਕ, ਸਾਦਕ, ਸੌਦੇ ਔਰ ਸ਼ਹੀਦ, ਬਰਕਤ ਤਿਨ ਕੋ ਅਗਲੀ, ਪੜ੍ਹਦੇ ਰਹਿਣ ਦਰੂਦ। ਪੀਰਾਂ ਨੂੰ ਵੀ ਮਹਾਰਾਜ ਸਾਹਿਬ ਜੀ ਨੇ ਕਿਹਾ ਵੀ ਪੈਗੰਬਰ ਜਿਹੜੇ ਪੈਗੰਬਰ ਕਹਾਉਂਦੇ ਆ, ਮਤਲਬ ਉਹ ਇੱਕ ਅਵਤਾਰਾਂ ਦੀ ਵਰਨ ਸੀ। ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਅਸੀਂ ਪੈਗੰਬਰਾਂ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਆਇਤਾਂ ਨੇ ਉਹਦਾ ਵੀ ਸਤਿਕਾਰ ਕਰਦੇ ਹਾਂ, ਪਰ ਜਿੱਥੇ ਕ੍ਰਿਟਿਸਿਜ਼ਮ ਹੈ ਗੱਲ ਦਾ, ਉੱਥੇ ਸਾਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਕਿਉਂਕਿ ਅਸੀਂ ਸਕਾਲਰ ਹਾਂ, ਸਾਡੇ ਮੋਢੇ ਤੇ ਜ਼ਿੰਮੇਵਾਰੀ ਹੈ। ਅਸੀਂ ਇੱਕ ਜ਼ਿੰਮੇਵਾਰੀ ਨਾਲ ਬਿਆਨ ਦੇ ਰਹੇ ਹਾਂ ਤੇ ਉਹ ਬਿਆਨ ਵੀ ਅਸੀਂ ਤੁਸੀਂ ਦੂਸਰੇ ਧਰਮ ਬਾਰੇ ਦੇ ਰਹੇ ਹਾਂ, ਤਾਂ ਫਿਰ ਉਹਦੇ ਉੱਤੇ ਸਾਨੂੰ ਪੈਰ ਪਿੱਛੇ ਰੱਖਣਾ ਚਾਹੀਦਾ। ਤੇ ਸਾਡਾ ਬੋਲਣ ਦਾ ਤਾਂ ਹੈ ਵੀ ਅਸੀਂ ਸਿਰਫ ਅਵੇਅਰ ਕਰ ਰਹੇ ਹਾਂ, ਅਸੀਂ ਕਿਸੇ ਨਾਲ ਮਤਲਬ ਕਿ ਜਿਵੇਂ ਰੰਜਿਸ਼ ਵਾਲਾ ਵਿਸ਼ਾ ਨਹੀਂ ਹੈ। ਨਾ, ਮੈਂ ਸਮਝਦਾ ਕਿ ਇਹ ਰੰਜਿਸ਼ ਨਹੀਂ, ਕਈ ਵਾਰੀ ਸਾਡੇ ਭਾਵ ਹੁੰਦੇ ਆ ਬੋਲਣ ਦਾ।
ਤੁਸੀਂ ਵੀ ਬੜੇ ਪਿਆਰ ਨਾਲ ਡਿਸਕ੍ਰਾਈਬ ਕੀਤਾ, ਸਾਰਾ ਕੁਝ ਦੱਸਿਆ।
ਹਾਂ, ਨਹੀਂ ਚਲੋ, ਕਈ ਵਾਰੀ ਐਂ ਹੁੰਦਾ ਵੀ ਲੋਕਾਂ ਨੂੰ ਵੀ ਇਹ ਕ੍ਰਿਟਿਸਿਜ਼ਮ ਹੋ ਗਿਆ ਜੀ, ਕਈ ਵਾਰੀ ਭਾਵਨਾਵਾਂ ਦੇ ਵਿੱਚ ਵਹਿ ਹੋ ਜਾਂਦਾ ਹੈ। ਕਿਉਂਕਿ ਮੈਂ ਉਹਨਾਂ ਦੀਆਂ ਬਹੁਤ ਇੰਟਰਵਿਊ ਸੁਣੀਆਂ, ਉਹਨਾਂ ਨੇ ਉਦੋਂ ਦੱਸਿਆ ਕਿ ਮੁਸਲਮਾਨਾਂ ਨਾਲੋਂ ਜਿਹੜੇ ਹਿੰਦੂ ਸੀ ਉਹਨਾਂ ਨੇ ਜ਼ਿਆਦਾ ਗੁਰੂ ਘਰ ਦੇ ਨਾਲ ਉਹ ਕੀਤੀ। ਮਤਲਬ ਉਸ ਤਰ੍ਹਾਂ ਦੀਆਂ ਜਿਹੜੀਆਂ ਪਰਿਭਾਸ਼ਾਵਾਂ ਨੇ, ਉਹਨਾਂ ਪਰਿਭਾਸ਼ਾਵਾਂ ਦੇ ਵਿੱਚੋਂ ਕਿਤੇ ਨਾ ਕਿਤੇ ਕ੍ਰਿਟਿਸਿਜ਼ਮ ਪੈਦਾ ਹੋਣ ਲੱਗ ਜਾਂਦਾ। ਅਸੀਂ ਏਕਤਾ ਦੀ ਗੱਲ ਕਰਦੇ ਹਾਂ, ਏਕਤਾ ਦਾ ਹੀ ਸਿਧਾਂਤ ਗੁਰੂ ਸਾਹਿਬ ਜੀ ਨੇ ਸਾਨੂੰ ਦਿੱਤਾ, ਦ્વੈਤ ਦਾ ਸਿਧਾਂਤ ਹੀ ਹੈ ਨਹੀਂ। ਜਦੋਂ ਓੰਕਾਰ ਦੀ ਗੱਲ ਹੋਈ, ਓੰਕਾਰ ਤਾਂ ਪਹਿਲਾਂ ਵੀ ਹੈ ਸੀ। ਓੰਕਾਰ ਸ਼ਬਦ ਪਹਿਲਾਂ ਵੀ ਸੀ, ਕੋਈ ਓਮ ਕਹਿੰਦਾ ਸੀ, ਕੋਈ ਓੰਗ ਕਹਿੰਦਾ ਸੀ, ਕੋਈ ਸੋਹੰਗ ਕਹਿੰਦਾ ਸੀ, ਕੋਈ ਓਨਮ ਕਹਿੰਦਾ ਸੀ। ਇਹ ਨਾਮ ਪਹਿਲਾਂ ਵੀ ਹੈ ਸੀ। ਗੁਰੂ ਸਾਹਿਬ ਜੀ ਨੇ ਇਹਦੇ ਅੱਗੇ ਇੱਕ ਲਾ ਦਿੱਤਾ।
ਵੀ ਜਿਸ ਨੂੰ ਓੰਕਾਰ ਨੂੰ ਲੋਕ ਬਹੁਤ ਤਰ੍ਹਾਂ ਦੀਆਂ ਵਿਆਖਿਆਵਾਂ ਵਿੱਚ ਕਰ ਰਹੇ ਆ, ਸਾਡੇ ਲਈ ਉਹ ਇੱਕ ਹੈ। ਫਿਰ ਅਸੀਂ ਰਾਮ ਰਹੀਮ ਦੀ ਗੱਲ ਕਿਉਂ ਕਰਾਂਗੇ? ਅਸੀਂ ਕਿਉਂ ਕਿਸੇ ਨਾਲ ਕ੍ਰਿਟਿਸਿਜ਼ਮ ਕਰਾਂਗੇ? ਪਰ ਜਿੱਥੇ ਸਾਡੀ ਸਿਧਾਂਤ ਦੀ ਗੱਲ ਹੁੰਦੀ ਆ, ਉੱਥੇ ਸਾਨੂੰ ਬੋਲਣਾ ਪੈਂਦਾ। ਅਸੀਂ ਉਹਦੇ ਲਈ ਮਤਲਬ ਰੰਜਿਸ਼ ਵਾਲੀ ਭਾਵ ਨਹੀਂ, ਅਸੀਂ ਪ੍ਰੇਮ ਭਾਵ, ਪਰਸਪਰ ਪਿਆਰ। ਤੇ ਸਭ ਤੋਂ ਵੱਡੀ ਗੱਲ ਹੈ, ਮੈਂ ਆਪਣੀ ਇਹ ਕੋਸ਼ਿਸ਼ ਸਮਝਦਾ ਕਿ ਮੈਂ ਆਪਣੇ ਵੱਲੋਂ ਆਪਣਾ ਤਜਰਬਾ, ਤੇ ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਕਿ ਮੈਂ ਹੀ ਸਾਰੇ ਤਜਰਬਿਆਂ ਨੂੰ ਜਾਣਦਾ ਜਾਂ ਮੈਂ ਹੀ ਸਾਰੇ ਗ੍ਰੰਥ ਪੜ੍ਹ ਲਏ। ਮੈਂ ਇੱਥੇ ਤੁਹਾਨੂੰ ਵੀ, ਤੁਹਾਡੇ ਸਾਰੇ ਸਰੋਤਿਆਂ ਨੂੰ ਵੀ ਕਲੀਅਰ ਕਰਦਾ ਕਿ ਸਾਡਾ ਜਿਹੜਾ ਵਿਚਾਰ ਆ, ਉਹ ਸਾਡੇ ਨਿੱਜੀ ਪੱਧਰ ਦੇ ਉੱਤੇ ਜਾਂ ਪੰਥਕ ਰਵਾਇਤਾਂ ਦੇ ਪੱਧਰ ਦੇ ਉੱਤੇ ਮਿਆਰ ਕੀਤਾ ਜਾਵੇ। ਇਹ ਨਾ ਸੋਚਿਆ ਜਾਵੇ ਵੀ ਜੋ ਮੈਂ ਕਹਿ ਦਿੱਤਾ ਬਸ ਉਸ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਜਿਹੜਾ ਪੰਥ ਆ, ਉਹ ਹਮੇਸ਼ਾ ਵਿਕਾਸ ਕਰਦਾ ਆ ਰਿਹਾ। ਵਿਕਾਸ ਦਾ ਮਤਲਬ ਹੁੰਦਾ ਬਦਲਾਵ। ਹਰ ਤਰ੍ਹਾਂ ਦੀ ਸੋਚ ਅਸੀਂ ਆਪਣੇ ਵਿੱਚ ਲੈ ਕੇ ਆਉਂਦੇ ਹਾਂ, ਅਸੀਂ ਸਭ ਨੂੰ ਏਕਤਾ ਦੇ ਰੂਪ ਦੇ ਵਿੱਚ ਵੇਖਦੇ ਹਾਂ। ਸੋ ਇਸ ਗੱਲ ਕਰਕੇ ਅਸੀਂ ਕ੍ਰਿਟਿਸਿਜ਼ਮ ਨਹੀਂ, ਜਦੋਂ ਸਾਡੇ ਸਿਧਾਂਤਾਂ ਦੀ ਗੱਲ ਹੋਏਗੀ ਉਦੋਂ ਇਸ ਗੱਲ ਦੇ ਉੱਤੇ ਜਵਾਬ ਦੇਣਾ। ਅਸੀਂ ਆਪਣੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਅਸੀਂ ਕ੍ਰਿਟਿਸਿਜ਼ਮ ਨਹੀਂ, ਅਸੀਂ ਆਪਣੇ ਨੌਜਵਾਨਾਂ ਨੂੰ ਅਵੇਅਰ ਕਰ ਰਹੇ ਹਾਂ, ਆਪਣੇ ਸਿਧਾਂਤਾਂ ਬਾਰੇ ਦੱਸ ਰਹੇ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਵੀ ਸਿੱਖ ਸਿਧਾਂਤਾਂ ਦੇ ਉੱਤੇ ਟਾਰਗੇਟ ਕਰਨ ਵਾਲੇ ਵਿਸ਼ੇ ਹੋਏ ਨਾ, ਉਹਨਾਂ ਨੂੰ ਬਹੁਤ ਜ਼ਿਆਦਾ ਲਾਈਮਲਾਈਟ ਦਿੱਤਾ ਗਿਆ ਹਰੇਕ ਚੈਨਲ ਨੇ। ਕੋਈ ਮਤਲਬ ਕਿ ਉਹ ਤੁਸੀਂ ਗੱਲ ਵੀ ਕੀਤੀ ਸੀ ਨਾ ਅੰਮ੍ਰਿਤਪਾਲ ਦੇ, ਉਹ ਜਿਹੜਾ ਬੀਬੀ ਨੂੰ ਉਹਨੇ ਉਹ ਮਤਲਬ ਸਿਧਾਂਤਾਂ ਦੇ ਉੱਤੇ ਅਟੈਕ ਹੋਇਆ। ਉਹ ਕਈ ਲੋਕਾਂ ਨੇ ਕਿਹਾ ਕਿ ਉਹ ਬੀਬੀ ਨੂੰ ਮਾਰ ਦਿੱਤਾ ਇਹ ਸਿੱਖ ਸਿਧਾਂਤਾਂ ਦੇ ਵਿੱਚ। ਮਤਲਬ ਉੱਥੇ ਫਿਰ ਜਦੋਂ ਵੀ ਸਿੱਖ ਸਿਧਾਂਤ ਦੇ ਉੱਤੇ ਇਹ ਵੀ ਕੁਐਸਚਨ ਬਹੁਤ ਵੱਡਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਕਸ਼ਮੀਰੀ ਪੰਡਤ ਆਏ ਹੀ ਨਹੀਂ, ਗੁਰੂ ਸਾਹਿਬ ਜੀ ਦੀ ਸਾਰੀ ਸ਼ਹੀਦੀ ਨੂੰ ਕੰਡੈਮ ਕੀਤਾ ਜਾ ਰਿਹਾ ਵੀ ਮਹਾਰਾਜ ਜੀ ਨੇ ਸ਼ਹੀਦੀ ਦਿੱਤੀ ਇਸ ਕਾਰਨ।
ਤੁਸੀਂ ਅੰਮ੍ਰਿਤਪਾਲ ਦੀ ਗੱਲ ਵਿੱਚੇ ਕਰ ਲਈ, ਮੈਂ ਸੋਚਿਆ ਨਹੀਂ ਸੀ ਗੱਲ ਕਰਾਂਗੇ। ਸਿਧਾਂਤਾਂ ਦੇ ਵਿੱਚ ਹੈ ਕਿ ਨਹੀਂ?
ਦੇਖੋ, ਮੈਂ ਕੀ ਕਹਿੰਦੇ